ਮੀਤ ਅਨਮੋਲ ਦੇ Osho ਦੇ ਪ੍ਰਵਚਨਾਂ ਤੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਇੱਕ ਫੁੱਟ ਹੋਰ। ਮੈਂ ਸੁਣਿਆ ਹੈ ਕਿ ਕੋਲੋਰਾਡੋ ਵਿੱਚ ਜਦੋਂ ਸਭ ਤੋਂ ਪਹਿਲੀਆਂ ਸੋਨੇ ਦੀਆਂ ਖਾਣਾਂ ਲੱਭੀਆਂ ਤਾਂ ਸਾਰਾ ਅਮਰੀਕਾ ਭੱਜ ਪਿਆ ਕੋਲੋਰਾਡੋ ਵੱਲ। ਖਬਰਾਂ ਆਈਆਂ ਕਿ ਥੋੜ੍ਹਾ ਜਿਹਾ ਖੇਤ ਖਰੀਦ ਲਓ ਤੇ ਸੋਨਾ ਪਾਓ। ਲੋਕਾਂ ਨੇ ਜ਼ਮੀਨਾਂ ਖਰੀਦ ਲਈਆਂ। ਇੱਕ ਕਰੋੜਪਤੀ ਨੇ ਆਪਣੀ ਸਾਰੀ ਦੌਲਤ ਲਗਾ ਕੇ ਇੱਕ ਪੂਰੀ ਪਹਾੜੀ ਹੀ ਖਰੀਦ ਲਈ। ਵੱਡੀਆਂ ਮਸ਼ੀਨਾਂ ਲਗਾਈਆਂ, ਛੋਟੇ-ਛੋਟੇ ਲੋਕ ਛੋਟੇ-ਛੋਟੇ ਖੇਤਾਂ ਵਿੱਚ ਸੋਨਾ ਪੁੱਟ ਰਹੇ ਸਨ। ਇਹਨੇ ਤਾਂ ਪਹਾੜੀ ਖਰੀਦੀ ਸੀ, ਵੱਡੀਆਂ ਮਸ਼ੀਨਾਂ ਲਿਆਂਦੀਆਂ ਸਨ, ਵੱਡੀ ਖੁਦਾਈ ਕੀਤੀ ਸੀ, ਪਰ ਸੋਨੇ ਦਾ ਕੁਝ ਪਤਾ ਨਾ ਲੱਗਾ। ਇੱਕ ਨਿੱਕਾ ਟੁਕੜਾ, ਟੁਕੜਾ ਕੀ ਸੋਨੇ ਦਾ ਇੱਕ ਕਣ ਵੀ ਨਾ ਮਿਲਿਆ। ਫਿਰ ਘਬਰਾਹਟ ਹੋਣ ਲੱਗੀ। ਸਭ ਕੁਝ ਦਾਅ ਤੇ ਲੱਗਾ ਹੋਇਆ ਸੀ। ਫਿਰ ਉਹ ਬਹੁਤ ਪਰੇਸ਼ਾਨ ਹੋ ਗਿਆ। ਫਿਰ ਉਸਨੇ ਘਰ ਦੇ ਲੋਕਾਂ ਨੂੰ ਕਿਹਾ ਕਿ ਹੁਣ ਤਾਂ ਮਰ ਹੀ ਚੁੱਕੇ ਹਾਂ, ਸਾਰੀ ਜਾਇਦਾਦ ਦਾਅ ਤੇ ਲਗਾ ਦਿੱਤੀ ਹੈ ਤੇ ਸੋਨੇ ਦੀ ਕੋਈ ਖਬਰ ਨਹੀਂ ਹੈ। ਫਿਰ ਉਸਨੇ ਇਸ਼ਤਿਹਾਰ ਕੱਢਿਆ ਕਿ ਮੈਂ ਪੂਰੀ ਪਹਾੜੀ ਵੇਚਣਾ ਚਾਹੁੰਦਾ ਹਾਂ, ਜਿਸ ਵਿੱਚ ਖੁਦਾਈ ਦਾ ਸਾਰਾ ਸਮਾਨ ਤੇ ਮਸ਼ੀਨਾਂ ਵੀ ਹਨ। ਘਰ ਦੇ ਲੋਕਾਂ ਨੇ ਕਿਹਾ, ਕੌਣ ਖਰੀਦੇਗਾ? ਸਭ ਨੂੰ ਖਬਰ ਹੋ ਗਈ ਹੈ ਕਿ ਉਹ ਪਹਾੜ ਬਿਲਕੁਲ ਖਾਲੀ ਹੈ ਤੇ ਉਸ ਵਿੱਚ ਲੱਖਾਂ ਰੁਪਏ ਬਰਬਾਦ ਹੋ ਚੁੱਕੇ ਹਨ। ਹੁਣ ਕੌਣ ਪਾਗਲ ਹੋਵੇਗਾ ਜੋ ਖਰੀਦੇਗਾ? ਪਰ ਉਸ ਆਦਮੀ ਨੇ ਕਿਹਾ ਕਿ ਕੋਈ ਨਾ ਕੋਈ ਹੋ ਵੀ ਸਕਦਾ। ਇੱਕ ਖਰੀਦਦਾਰ ਮਿਲਿਆ। ਇੱਥੋਂ ਤੱਕ ਕਿ ਵੇਚਣ ਵਾਲੇ ਨੂੰ ਵੇਚਦੇ ਸਮੇਂ ਮਨ ਵਿੱਚ ਇਹ ਹੋਇਆ ਕਿ ਕਿਹਾ ਜਾਵੇ ਕਿ ਉਹ ਪਾਗਲਪਨ ਨਾ ਕਰੇ, ਕਿਉਂਕਿ ਮੈਂ ਮਰ ਗਿਆ ਹਾਂ ਖਰੀਦ ਕੇ। ਪਰ ਹਿੰਮਤ ਨਾ ਜੁਟਾ ਸਕਿਆ ਇਹ ਕਹਿਣ ਦੀ, ਕਿਉਂਕਿ ਜੇ ਉਹ ਖੁੰਝ ਗਿਆ, ਨਾ ਖਰੀਦਿਆ ਤਾਂ ਕੀ ਹੋਵੇਗਾ? ਵੇਚ ਦਿੱਤਾ। ਵਿਕਣ ਤੋਂ ਬਾਅਦ ਕਿਹਾ ਕਿ ਤੁਸੀਂ ਵੀ ਅਜੀਬ ਪਾਗਲ ਮਾਲੂਮ ਹੁੰਦੇ ਹੋ, ਅਸੀਂ ਬਰਬਾਦ ਹੋ ਕੇ ਵੇਚ ਰਹੇ ਹਾਂ। ਪਰ ਉਸ ਆਦਮੀ ਨੇ ਕਿਹਾ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ। ਜਿੱਥੋਂ ਤੱਕ ਤੁਸੀਂ ਪੁੱਟਿਆ ਸ਼ਾਇਦ ਉੱਥੋਂ ਤੱਕ ਸੋਨਾ ਨਾ ਹੋਵੇ, ਪਰ ਅੱਗੇ ਹੋ ਸਕਦਾ ਹੈ, ਤੇ ਜਿੱਥੇ ਤੁਸੀਂ ਨਹੀਂ ਪੁੱਟਿਆ ਉੱਥੇ ਨਹੀਂ ਹੋਵੇਗਾ, ਤੁਸੀਂ ਇਹ ਨਹੀਂ ਕਹਿ ਸਕਦੇ। ਉਸਨੇ ਕਿਹਾ, ਇਹ ਤਾਂ ਮੈਂ ਵੀ ਨਹੀਂ ਕਹਿ ਸਕਦਾ। ਫਿਰ ਹੈਰਾਨੀ ਦੀ ਗੱਲ ਇਹ ਹੋਈ ਕਿ ਪਹਿਲੇ ਦਿਨ ਹੀ ਸਿਰਫ ਇੱਕ ਫੁੱਟ ਦੀ ਡੂੰਘਾਈ ਤੋਂ ਸੋਨੇ ਦੀ ਖਦਾਨ ਸ਼ੁਰੂ ਹੋ ਗਈ। ਵੇਚਣ ਵਾਲਾ ਬੈਠ ਗਿਆ ਛਾਤੀ ਪਿੱਟਣ। ਉਹ ਪਹਿਲਾਂ ਵੀ ਰੋਂਦਾ ਰਿਹਾ ਸੀ ਤੇ ਫਿਰ ਛਾਤੀ ਪਿੱਟ-ਪਿੱਟ ਕੇ ਹੋਰ ਵੀ ਰੋਇਆ, ਕਿਉਂਕਿ ਪੂਰੇ ਪਹਾੜ ਵਿੱਚ ਸੋਨਾ ਹੀ ਸੋਨਾ ਸੀ। ਉਹ ਉਸ ਆਦਮੀ ਨੂੰ ਮਿਲਣ ਵੀ ਗਿਆ ਤੇ ਉਸਨੇ ਕਿਹਾ, ਕਿਸਮਤ ਦੇਖੋ। ਆਦਮੀ ਨੇ ਕਿਹਾ, ਕਿਸਮਤ ਨਹੀਂ, ਤੁਸੀਂ ਬਾਜ਼ੀ ਪੂਰੀ ਨਹੀਂ ਖੇਡੀ, ਤੁਸੀਂ ਪੂਰਾ ਪੁੱਟਣ ਤੋਂ ਪਹਿਲਾਂ ਹੀ ਵਾਪਸ ਚਲੇ ਗਏ, ਇੱਕ ਫੁੱਟ ਹੋਰ ਖੋਦ ਲੈਂਦੇ। ਸਾਡੀ ਜ਼ਿੰਦਗੀ ਵਿੱਚ ਅਜਿਹਾ ਹਰ ਰੋਜ਼ ਵਾਪਰਦਾ ਹੈ। ਪਤਾ ਨਹੀਂ ਕਿੰਨੇ ਲੋਕ ਹਨ ਜਿਨ੍ਹਾਂ ਨੂੰ ਮੈਂ ਜਾਣਦਾ ਹਾਂ ਜੋ ਖੋਦਦੇ ਨੇ ਰੱਬ ਨੂੰ, ਪਰ ਪੂਰਾ ਨਹੀਂ ਖੋਦਦੇ, ਅਧੂਰੀ ਖੁਦਾਈ ਕਰਦੇ ਹਨ, ਉੱਤੋਂ ਉੱਤੋਂ ਖੋਦਦੇ ਹਨ ਤੇ ਵਾਪਸ ਚਲੇ ਜਾਂਦੇ ਹਨ। ਕਈ ਵਾਰ ਤਾਂ ਉਹ ਬਸ ਇੰਚ ਭਰ ਪਹਿਲਾਂ ਮੁੜ ਜਾਂਦੇ ਹਨ, ਸਿਰਫ ਇੱਕ ਇੰਚ ਭਰ ਦਾ ਫਾਸਲਾ ਰਹਿ ਜਾਂਦਾ ਤੇ ਉਹ ਵਾਪਸ ਮੁੜਨਾ ਸ਼ੁਰੂ ਕਰ ਦਿੰਦੇ ਹਨ। ਕਈ ਵਾਰ ਤਾਂ ਮੈਨੂੰ ਸਾਫ਼ ਦਿਖਾਈ ਦਿੰਦਾ ਕਿ ਇਹ ਆਦਮੀ ਵਾਪਸ ਮੁੜ ਚੱਲਿਆ, ਉਹ ਤਾਂ ਨੇੜੇ ਪਹੁੰਚ ਗਿਆ ਸੀ, ਹੁਣ ਗੱਲ ਬਣ ਜਾਂਦੀ, ਇਹ ਤਾਂ ਵਾਪਸ ਤੁਰ ਪਿਆ। ਇਸ ਲਈ ਆਪਣੇ ਅੰਦਰ ਇੱਕ ਗੱਲ ਖਿਆਲ ਵਿੱਚ ਰੱਖੋ ਕਿ ਤੁਸੀਂ ਕੁਝ ਵੀ ਬਚਾ ਕੇ ਨਾ ਰੱਖੋ, ਆਪਣਾ ਪੂਰਾ ਲਗਾ ਦਿਓ ਅਤੇ ਜੇ ਤੁਸੀਂ ਰੱਬ ਨੂੰ ਖਰੀਦਣ ਚੱਲੇ ਹੋ ਤਾਂ ਸਾਡੇ ਕੋਲ ਨਿਵੇਸ਼ ਲਈ ਜ਼ਿਆਦਾ ਹੈ ਵੀ ਕੀ, ਉਸ ਵਿੱਚ ਵੀ ਕੰਜੂਸੀ ਕਰ ਜਾਂਦੇ ਹੋ। ਕੰਜੂਸੀ ਕੰਮ ਨਹੀਂ ਆਵੇਗੀ। ਘੱਟੋ ਘੱਟ ਰੱਬ ਦੇ ਦਰ ਤੇ ਕੰਜੂਸਾਂ ਲਈ ਕੋਈ ਥਾਂ ਨਹੀਂ, ਉੱਥੇ ਪੂਰਾ ਹੀ ਲਗਾਉਣਾ ਪਵੇਗਾ।